ਕਿਸਾਨ ਜੋ ਬਹੁਤ ਸ਼ਾਂਤਮਈ ਢੰਗ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ, ਉਹ ਕਹਿੰਦੇ ਬੋਲਣਾ, ਸ਼ਾਂਤਮਈ ਢੰਗ ਦੇ ਨਾਲ ਆਪਣਾ ਸੰਘਰਸ਼ ਚਲਾ ਰਹੇ ਹੈ। ਤੇ ਦੇਖ ਸਕਦੇ ਹੋ ਤੁਸੀਂ ਕਿ ਹੁਣ ਜ਼ਮੀਨ ਬਚਾਓ, ਜਾਨ ਬਚਾਓ, ਜ਼ਮੀਨ ਬਚਾਓ, ਜਾਨ ਬਚਾਓ। ਇਹ ਹਰਿਆਣਾ ਦੇ ਕਿਸਾਨ ਲੱਗਦੇ ਮੈਨੂੰ। ਦਿੱਲੀ ਦੇ ਕਿਸਾਨ ਵੀ ਪੰਜਾਬ ਦੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਆ ਚੁੱਕੇ ਆ, ਦੇਖ ਸਕਦੇ ਹੋ ਤੁਸੀਂ। ਤੇ ਪੂਰਾ ਰਸ਼। ਗੁਰਮੀਤ ਸ਼ਾਂਟੂ ਜੀ, ਤੁਸੀਂ ਪੰਜਾਬ ਤੋਂ ਪਹੁੰਚੇ ਹੋ ਤੇ ਅੱਗੇ ਹੁਣ ਇੱਥੇ ਕੁੰਡਲੀ ਤੁਹਾਨੂੰ ਬੈਰੀਅਰ ਤੇ ਰੋਕ ਲਿਆ ਗਿਆ ਹੈਗਾ, ਤੇ ਹੁਣ ਇੱਥੇ ਹੀ ਬੈਠਣ ਦਾ ਮਨ ਹੈ ਜਾਂ ਕੀ ਹੁਕਮ ਹੈ ਤੁਹਾਨੂੰ ਇੱਥੋਂ ਅੱਗੇ?
ਇਹ ਜਿਹੜਾ ਕਿਸਾਨ ਯੂਨੀਅਨ ਦਾ ਫੈਸਲਾ ਹੈ, ਇਹ ਕਿਸਾਨ ਯੂਨੀਅਨ ਦਾ ਫੈਸਲਾ ਹੈ ਵੀ ਇੱਥੇ ਹੀ ਪੱਕਾ ਧਰਨਾ ਲਾਇਆ ਜਾਊਗਾ। ਜਦੋਂ ਤੱਕ ਸਰਕਾਰ ਹਿੱਲਦੀ ਨਹੀਂ, ਇਹ ਧਰਨਾ ਪੱਕਾ ਇੱਥੇ ਹੀ ਰਹੂਗਾ। ਤੇ ਅਸੀਂ ਦਿੱਲੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਬਾਬਾ ਬਘੇਲ ਸਿੰਘ ਤੇ ਜੱਸਾ ਸਿੰਘ ਰਾਮਗੜ੍ਹੀਆ, ਜਿਹੜਾ ਇਹ ਦਿੱਲੀ ਦੇ ਸਮਝਦੇ ਵੀ ਦਿੱਲੀ ਸਾਡੀ ਪੱਕੀ ਹੈ, ਦਿੱਲੀ ਦਾ ਜਿਹਦੇ ਪਰ ਔਰੰਗਜ਼ੇਬ ਬੈਠਦਾ ਸੀ, ਉਹ ਚੱਕ ਕੇ ਪੱਥਰ ਅਸੀਂ ਹਰਿਮੰਦਰ ਸਾਹਿਬ ਗੱਡਿਆ ਹੋਇਆ ਤੇ ਇੱਥੇ ਦੇ ਘੋੜਿਆਂ ਨਾਲ ਬੰਨ੍ਹ ਕੇ ਲੈ ਗਏ ਆ। ਇਹ ਵੀ ਇਸ ਭੁਲੇਖੇ 'ਚ ਨਾ ਰਹੇ ਵੀ ਕੋਈ ਦਿੱਲੀ ਪਰ ਇਹਦਾ ਕਬਜ਼ਾ ਹੋ ਗਿਆ। ਦਿੱਲੀ ਸਾਡੀ ਹੈ, ਦਿੱਲੀ ਸਾਡੀ ਓ ਰਹਿਣੀ ਹੈ। ਇਹ ਕਿਸਾਨ ਜਥੇਬੰਦੀਆਂ ਜੇ ਅੱਜ ਸ਼ਾਂਤ ਬੈਠੀਆਂ ਤਾਂ ਇਹਨਾਂ ਨੂੰ ਉੱਗਰ ਪਾਸੇ ਨੂੰ ਨਾ ਤੋਰੇ, ਤਾਂ ਸਾਡੀ ਬੇਨਤੀ ਹੈ ਇਹਨਾਂ ਨੂੰ ਕਿ ਇਹ ਕਾਲੇ ਕਾਨੂੰਨ ਹੈ ਜਿਹੜੇ ਵਾਪਸ ਲਵੇ ਤੇ ਲੋਕਾਂ ਨੂੰ ਆਪਣੇ ਹੱਕਾਂ ਨਾਲ ਜੀਣ ਦੇਵੇ।
ਕਿਆ ਬਾਤ ਹੈ, ਸ਼ਾਂਟੂ ਜੀ ਦਾ ਕਹਿਣਾ ਕਿ ਜੇ ਸ਼ਾਂਟੂ ਜੀ ਹੁਣ ਜਥੇਬੰਦੀਆਂ ਦਾ ਫੈਸਲਾ ਹੁੰਦਾ ਤੇ ਫਿਰ ਕੀ ਅੱਗੇ ਫਿਰ ਰੋਕਾਂ ਹਟਾ ਕੇ ਚੱਲੋਗੇ ਅੱਗੇ?
ਕਿਸਾਨ ਜਥੇਬੰਦੀਆਂ ਦਾ ਫੈਸਲਾ ਹੋਇਆ, ਜੇ ਉਹਨਾਂ ਨੇ ਕਿਹਾ ਇਹ ਰੋਕਾਂ ਹਟਾਉਣੀ ਹੈ ਤਾਂ 5-7 ਮਿੰਟ ਦਾ ਕੰਮ ਹੈ, ਕੋਈ ਬਹੁਤਾ ਵੱਡਾ ਕੰਮ ਨਹੀਂ ਹੈ, ਤਾਂ ਹਟਾ ਦਾਂਗੇ। ਲੇਕਿਨ ਜੋ ਫੈਸਲਾ ਕਿਸਾਨ ਜਥੇਬੰਦੀਆਂ ਦਾ ਹੋਊਗਾ, ਉਹਦੇ ਹਿਸਾਬ ਨਾਲ ਅਗਲਾ ਪ੍ਰੋਗਰਾਮ ਚੱਲੂਗਾ।
ਅਗਲਾ ਪ੍ਰੋਗਰਾਮ ਹੋਵੇਗਾ। ਬਹੁਤ ਵਧੀਆ, ਗੁਰਮੀਤ ਸਿੰਘ ਸ਼ਾਂਟੂ ਜੀ ਸੀਗੇ। ਤੇ ਹਾਂਜੀ, ਆਪਣਾ ਨਾਮ ਦੱਸੋ ਸਰ।
ਮੈਂ ਬੈਨੀਪਾਲ ਦਲਵਿੰਦਰ ਸਿੰਘ।
ਤਲਵਿੰਦਰ ਜੀ, ਤੁਸੀਂ ਪੰਜਾਬ ਤੋਂ ਪਹੁੰਚੇ ਹੋ ਤੇ ਇੱਥੇ ਆ ਕੇ ਰੁਕ ਗਏ ਹੁਣ ਤੁਸੀਂ। ਤੇ ਜਥੇਬੰਦੀਆਂ ਦਾ ਫੈਸਲਾ ਚੱਲ ਰਿਹਾ ਤੇ ਹੁਣ ਤੁਸੀਂ ਅੱਗੇ ਕੀ ਰੂਪਰੇਖਾ ਹੈਗੀ ਹੈ?
ਅਸੀਂ ਤਾਂ ਇੱਥੇ ਹੀ ਬਹਿਣਾ, ਲੰਗਰ ਪਾਣੀ ਦਾ ਪ੍ਰੋਗਰਾਮ ਹੈ, ਬਣਾ ਲੈਣਾ, ਉਰੀ ਬੈਠਣਾ ਚੱਕਰ, ਆਪੇ ਗੋਡੇ ਟੇਕੂਗੀ ਸਰਕਾਰ ਆ ਕੇ।
ਠੀਕ ਹੈ ਜੀ, ਤੇ ਜੇਕਰ ਜਥੇਬੰਦੀਆਂ ਦਾ ਫੈਸਲਾ ਹੁੰਦਾ ਵੀ ਅੱਗੇ ਵਧਣਾ ਤਾਂ ਫਿਰ?
ਤਾਂ ਵਧਣ ਨੂੰ ਤਿਆਰ ਹੈ ਜੀ।
ਤਾਂ ਵਧਣ ਨੂੰ ਤਿਆਰ ਹੈ। ਕਿਆ ਤਲਵਿੰਦਰ ਸਿੰਘ ਜੀ ਹੈ, ਇਹ ਬਲਾਕ ਮਾਜਰੀ ਤੋਂ ਆਏ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਸਾਨ ਜਥੇਬੰਦੀ ਇਕੱਠੀਆਂ ਹੋ ਕੇ, ਇਕੱਠੀ ਹੋ ਗਈਆਂ ਜੀ। ਅਸੀਂ ਫਤਿਹ ਕਰਕੇ ਸਾਰੇ ਕੰਮ ਫਿਰ ਘਰਾਂ ਮੁੜੂਗੇ। ਚਾਹੇ ਸਾਨੂੰ 6 ਮਹੀਨੇ ਲੱਗਣ, 3 ਮਹੀਨੇ ਲੱਗਣ, 2 ਮਹੀਨੇ ਲੱਗਣ।
ਪੂਰੀ ਪੱਕੀ ਤਿਆਰੀ ਕਰਕੇ ਆਏ ਹੋਏ ਆ ਤੇ ਅੱਜ ਜਿਹੜੀ ਇਹ ਆਪਾਂ ਕਹਿ ਸਕਦੇ ਹਾਂ ਜੋ ਅੱਜ ਜੰਗ ਜਿੱਤੀ ਹੈ ਨਿਹੱਥੇ ਕਿਸਾਨਾਂ ਨੇ, ਇਹ ਪਹਿਲੀ ਜੰਗ ਜਿੱਤੀ ਕਹਿ ਸਕਦੇ ਹਾਂ, ਪਹਿਲਾ ਪੜਾਅ ਹੈ ਜੰਗ ਜਿੱਤ ਦਾ?
ਤਿਆਰੀ ਕਰਕੇ ਆਏ ਹੋਏ ਜੀ ਅਸੀਂ। ਆਹ ਇਹ ਪਹਿਲਾ ਪੜਾਅ ਹੈ ਜੀ, ਅਗਲੀ ਵਾਰੀ ਫੇਰ ਅਸੀਂ ਇਹੀ ਜੰਗ ਜਿੱਤਾਂਗੇ ਫੇਰ ਦੁਬਾਰਾ।
ਤੇ ਹੁਣ ਕਦੋਂ ਤੱਕ ਜਥੇਬੰਦੀਆਂ ਦਾ ਕੋਈ ਹੁਕਮ ਆਇਆ ਕਿ ਵੀ ਕੀ ਕਰਨਾ ਹੁਣ ਅੱਗੇ, ਕੀ ਰੂਪਰੇਖਾ ਅੱਗੇ? ਦਿੱਲੀ ਜਾਣਾ ਹੁਣ, ਐਂਟਰੀ ਹੋਊਗੀ?
ਦਿੱਲੀ ਜਾ ਕੇ ਹਟਾਂਗੇ ਅਸੀਂ।
ਦਿੱਲੀ ਜਾ ਕੇ?
ਜਾ ਕੇ ਹਟਾਂਗੇ, ਜੋ ਮਰਜ਼ੀ ਹੋਵੇ।
ਕਾਨੂੰਨ ਰੱਦ ਕਰਵਾ ਕੇ ਹੀ ਹਟੂਗੇ?
ਕਾਨੂੰਨ ਰੱਦ ਕਰਾ ਕੇ ਹਟਾਂਗੇ ਅਸੀਂ।
ਹੁਣ ਮਤਲਬ ਤੁਸੀਂ ਪੰਜਾਬ ਨੂੰ ਪੈਰ ਨਹੀਂ ਪਾਉਂਦੇ ਪਿੱਛੇ?
ਨਹੀਂ ਪਾਉਂਦੇ, ਚਾਹੇ 6 ਮਹੀਨੇ ਦਾ, 3 ਮਹੀਨੇ ਲੱਗਣ, ਅਸੀਂ ਆਪਣਾ ਰਾਸ਼ਨ ਨਾਲ ਲੈ ਕੇ ਆਏ ਹੋਏ ਹਾਂ।
ਕਿਆ ਬਾਤ। ਤੇ ਬਜ਼ੁਰਗੋ, ਕੀ ਸ਼ੁਭ ਨਾਮ ਜੀ?
ਮੇਰਾ ਨਾਮ ਕੇਵਲ ਸਿੰਘ ਆ, ਅਸੀਂ ਤਰਨਤਾਰਨ ਡਿਸਟ੍ਰਿਕਟ ਤੋਂ ਆਏ ਹਾਂ।
ਤਰਨਤਾਰਨ ਡਿਸਟ੍ਰਿਕਟ ਤੋਂ।
ਤਰਨਤਾਰਨ ਡਿਸਟ੍ਰਿਕਟ ਤੋਂ।
ਅੱਛਾ ਜੀ।
ਸਾਡਾ ਪਿੰਡ ਮਾੜੀ ਕੰਬੋਕੇ ਆ, ਬਾਰਡਰ ਦੇ ਉੱਤੇ ਆ।
ਅੱਛਾ ਜੀ।
ਤੇ ਸਾਡੇ ਬਾਰਡਰ ਤੇ ਜਿਹੜੀ ਤਾਰ ਘੁਸਪੈਠੀਆਂ ਨੂੰ ਰੋਕਣ ਵਾਸਤੇ ਲਾਈ ਆ, ਹਾਂਜੀ। ਉਹ ਇਹੋ ਤਾਰ ਸਾਡੇ ਹੁਣ ਹਿੰਦੁਸਤਾਨ ਦੇ ਵਸਨੀਕਾਂ ਨੂੰ ਮੋਦੀ ਸਰਕਾਰ ਨੇ ਲਾਈ ਆ।
ਸ਼ਾਂਤੀ ਨਾਲ ਹੱਕ ਮੰਗ ਰਹੇ ਕਿਸਾਨਾਂ ਦੇ ਵਾਸਤੇ ਲਾਤੀ।
ਹਾਂ, ਹੱਕ ਮੰਗ ਰਹੇ ਹਾਂ ਅਸੀਂ। ਜਿੰਨਾ ਚਿਰ ਸਾਡੇ ਇਹ ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਪੂਰੀ ਤਿਆਰੀ ਕਰਕੇ ਆਏ ਹਾਂ। ਸਾਨੂੰ ਭਾਵੇਂ 6 ਮਹੀਨੇ ਦਾ ਰਾਸ਼ਨ ਲੈ ਕੇ ਇੱਥੇ ਆਏ ਹਾਂ, ਪੂਰੀ ਤਿਆਰੀ ਨਾਲ ਅਸੀਂ, ਜਿੰਨਾ ਚਿਰ ਸਾਡੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਆਪਣੀਆਂ ਮੰਗਾਂ ਮਨਾਉਣ ਤੋਂ ਬਿਨਾਂ ਅਸੀਂ ਵਾਪਸ ਨਹੀਂ ਪਿੰਡ ਜਾਵਾਂਗੇ। ਇਹ ਧਈਆ ਕਰਕੇ ਅਸੀਂ ਆਏ ਹਾਂ। ਔਰ ਘਰ ਵਾਲਿਆਂ ਨੂੰ ਵੀ ਪਿੱਛੇ ਛੱਡ ਆਏ ਹਾਂ ਵੀ ਅਸੀਂ ਆਵਾਂਗੇ ਤੇ ਉਦੋਂ ਹੀ ਜਦੋਂ ਇਹ ਕਾਲੇ ਕਾਨੂੰਨ ਵਾਪਸ ਮੋਦੀ ਲਵੇਗਾ, ਕਿਉਂਕਿ ਮੋਦੀ ਨੇ ਪਿਛਲੇ ਸਮੇਂ ਤੋਂ ਬਹੁਤ ਸਾਰੀਆਂ ਧੱਕੇਸ਼ਾਹੀਆਂ ਹਿੰਦੁਸਤਾਨ ਦੇ ਵਸਨੀਕਾਂ ਲੋਕਾਂ ਨਾਲ ਕੀਤੀਆਂ ਨੇ। ਨੋਟਬੰਦੀ ਇਹਨੇ ਪਹਿਲਾਂ ਕੀਤੀ ਆ, ਧਾਰਾ 370 ਤੋੜੀ ਆ, 35A
ਹੁਣ ਤੁਸੀਂ ਜੇ ਅੱਗੇ ਹੁਕਮ ਮਿਲਦਾ ਤਾਂ ਫਿਰ ਅੱਗੇ ਵਧੋਗੇ?
ਹਾਂ, ਜਥੇਬੰਦੀਆਂ ਜੋ ਵੀ ਸਾਨੂੰ ਹੁਕਮ ਦੇਣਗੀਆਂ, ਅਸੀਂ ਉਹਨਾਂ ਮੁਤਾਬਕ ਚੱਲਾਂਗੇ। ਜੇ ਕਹਿਣਗੇ ਇੱਥੇ ਧਰਨਾ ਲਾਉਣਾ, ਇੱਥੇ ਲਾਵਾਂਗੇ। ਜੇ ਸਾਨੂੰ ਕਹਿਣਗੇ ਅੱਗੇ ਵਧਾਂਗੇ, ਬਿਲਕੁਲ ਵਧਾਂਗੇ।
ਅੱਗੇ ਵਧਣਗੇ। ਦੇਖੋ, ਕਿਸਾਨ ਇਸ ਸਮੇਂ ਬਜ਼ਿੱਦ ਹੈ, ਜੇਕਰ ਉਹਨਾਂ ਨੂੰ ਹੁਕਮ ਹੁੰਦਾ ਪਾਰਟੀਆਂ ਦਾ ਤਾਂ ਉਹ ਅੱਗੇ ਵਧਣਗੇ। ਦੇਖ ਸਕਦੇ ਹੋ ਤੁਸੀਂ, ਬਜ਼ੁਰਗ ਪਹੁੰਚੇ ਹੋਏ ਆ ਤੇ ਬੜਾ ਹੀ ਇੱਥੇ ਜੋ ਮਾਹੌਲ ਹੈ ਜੋ ਕਿਸਾਨਾਂ ਦੇ ਹੱਕ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੀ, ਦਿੱਲੀ ਦੇ ਕਿਸਾਨ।
अगर हमारे किसान भाइयों पे सरकार अगर लाठी चलाती है तो
ਦਿੱਲੀ ਦੇ ਕਿਸਾਨ ਵੀ ਇਸ ਸਮੇਂ।
तैयार है इस चीज के लिए। और अगर
ਕੀ ਸ਼ੁਭ ਨਾਮ ਹੈ ਜੀ?
ਹਾਂਜੀ।
ਕੀ ਸ਼ੁਭ ਨਾਮ ਆਪਣਾ?
ਦੀਵਾਨ ਸਿੰਘ।
ਦੀਵਾਨ ਜੀ, ਫਿਰ ਤੁਸੀਂ ਸਮਰਥਨ ਦਿੱਤਾ ਪੰਜਾਬ ਦੇ ਕਿਸਾਨਾਂ ਨੂੰ।
बिल्कुल, दिल्ली देहात संगठन से हूँ मैं, मूलतः मुंडका गांव दिल्ली से हूँ।
अच्छा जी।
और दिल्ली देहात ने 22 तारीख को एक पंचायत की थी, जिसमें हमने अपना खुला समर्थन आंदोलनकारी किसानों के लिए दिया था।
ठीक है जी।
और आज हम बॉर्डर पर आए हुए हैं, सिंघू बॉर्डर पर आप सबका स्वागत करने, और हम पूरी तरह से आपका समर्थन करते हैं। किसानों को एमएसपी की गारंटी मिलनी चाहिए, नहीं मिलती तो हम आपके आंदोलन के साथ हैं। सरकार चाहे प्राइवेट से खरीदवाए, चाहे सरकारी खरीदवाए, चाहे मंडी से, एमएसपी पर माल बिकना चाहिए। ये बहुत जरूरी है।
माल बिकना चाहिए, एमएसपी पे गारंटी मांग रहे हैं दिल्ली के किसान जो पंजाब के किसानों के साथ आ चुके हैं। जमीन बचाओ, जान बचाओ का नारा है इन लोगों का। दिल्ली देहात संगठन का समर्थन जो संघर्ष कर रहे हैं किसान, उनके साथ है। ਭੈਣ ਜੀ, ਕੀ ਸ਼ੁਭ ਨਾਮ ਆਪਣਾ ਜੀ?
ਮੇਰਾ ਨਾਮ ਹਰਜਿੰਦਰ ਕੌਰ ਪਿੰਕੀ ਹੈ। ਮੈਂ ਜਮਨਾ ਪਾਰ ਤੋਂ ਬਲਾਕ ਪ੍ਰੈਜ਼ੀਡੈਂਟ, ਗਾਂਧੀਨਗਰ ਦੀ ਬਲਾਕ ਪ੍ਰੈਜ਼ੀਡੈਂਟ ਹੈਗੀ ਹਾਂ।
ਤੁਸੀਂ ਇੱਥੇ ਪਹੁੰਚੇ ਜੀ ਅੱਜ, ਫਿਰ ਕੀ
ਮੈਂ ਦਿੱਲੀ ਤੋਂ ਆਈ ਹਾਂ। ਮੈਂ ਇੱਥੇ ਇਸ ਕਰਕੇ ਭਰਾਵਾਂ ਦਾ ਸਾਥ ਦੇਣ ਆਈ ਹਾਂ। ਮੇਰੇ ਭਰਾਵਾਂ ਨਾਲ ਕਿੰਨੀ ਮੁਸੀਬਤ ਹੈ, ਗਵਰਨਮੈਂਟ ਨਾਲ ਸਾਥ ਨਹੀਂ ਦੇ ਰਹੀ ਬਿਲਕੁਲ। ਮੈਂ ਇਹਨਾਂ ਕਰਕੇ ਆਈ ਹਾਂ ਕਿ ਦੇਖੋ ਕਿੰਨੀ ਮੁਸੀਬਤ 'ਚ ਬੈਠੇ ਨੇ, ਇਹਨਾਂ ਸੁਣਵਾਈ ਨਹੀਂ। ਕਿਉਂ ਨਹੀਂ ਗਵਰਨਮੈਂਟ ਇਹਨਾਂ ਸੁਣਵਾਈ ਕਰਦੀ?
ਤੇ ਜੇਕਰ ਹੁਣ ਅੱਗੇ ਵਧਣਾ ਪੈਂਦਾ, ਤੁਸੀਂ ਨਾਲ ਹੋਗੇ?
ਨਾਲ, ਮੈਂ ਕਿਸਾਨਾਂ ਭਰਾਵਾਂ ਦੇ ਨਾਲ, ਜਿੱਥੇ ਕਹਿਣਗੇ ਉੱਥੇ ਮੈਂ ਇਹਨਾਂ ਦੇ ਨਾਲ ਤੁਰਾਂਗੀ, ਅੱਗੇ ਹੋ ਕੇ ਜਾਵਾਂਗੀ। ਮਰਨ ਤੋਂ ਮੈਂ ਡਰਦੀ ਨਹੀਂ ਆ।
ਤੇ ਇਰਾਦੇ ਸਾਫ਼ ਹੈ ਤੇ ਕਹਿੰਦੇ ਵੀ ਅਸੀਂ ਮਰਨ ਤੋਂ ਡਰਦੇ ਨਹੀਂ ਆ, ਪਰ ਕਿਸਾਨਾਂ ਦੇ ਨਾਲ ਹੈ। ਜਿਵੇਂ ਵੀ ਕਿਸਾਨਾਂ ਦੇ ਹੱਕਾਂ ਦੇ ਲਈ ਇਹਨਾਂ ਨੂੰ ਕੁਝ ਕਰ ਗੁਜ਼ਰਨਾ ਪਿਆ ਤਾਂ ਇਹ ਕਰਕੇ ਵਿਖਾਉਣਗੇ। ਵੇਖ ਸਕਦੇ ਹੋ ਤੁਸੀਂ ਕਿ ਜੋ ਇਸ ਸਮੇਂ ਦਿੱਲੀ ਦੇ ਕਿਸਾਨ ਹੈਗੇ ਆ, ਉਹਨਾਂ ਵੱਲੋਂ ਜੋ ਸਮਰਥਨ ਦਿੱਤਾ ਗਿਆ ਹੈਗਾ ਪੰਜਾਬ ਦੇ ਕਿਸਾਨਾਂ ਨੂੰ, ਇਹ ਵੀ ਬਹੁਤ ਇੱਕ ਵਧੀਆ ਉੱਦਮ ਹੈਗਾ। ਦੇਖ ਸਕਦੇ ਹੋ ਤੁਸੀਂ, ਨਾਅਰੇ ਵਿਖਾਈਏ ਤੁਹਾਨੂੰ। ਸਰਬਜੀਤ ਜੀ, ਤੁਸੀਂ ਪਹੁੰਚੇ ਇੱਥੇ, ਸਾਰੀਆਂ ਹੱਦਾਂ ਸਰਹੱਦਾਂ ਤੋੜਦੇ ਹੋਏ ਪਹੁੰਚੇ ਹੋ। ਹਾਂਜੀ। ਤੇ ਹੁਣ ਇੱਥੇ ਆ ਕੇ ਬੈਠ ਗਏ ਹੋ, ਹੁਣ ਕੀ ਮਸਲਾ ਹੈ ਵੀ ਇੱਥੇ ਅੱਗੇ ਵਧਣਾ ਹੈ ਜਾਂ ਇੱਥੇ ਹੀ ਬੈਠਣਾ ਹੈਗਾ?
ਦੇਖੋ ਜੀ ਕਾਕਾ ਜੀ, ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਸੰਘਰਸ਼ ਕਰਕੇ ਸਾਰੀ ਜਥੇਬੰਦੀਆਂ ਪਹੁੰਚੀਆਂ ਉਰੇ, ਪਰ ਅਸੀਂ ਜਦ ਤੱਕ ਨਹੀਂ ਉੱਠਦੇ ਜਦ ਤੱਕ ਸਾਡਾ ਪੂਰਾ ਆਪਣਾ ਹੱਲ ਨਹੀਂ ਹੁੰਦਾ। ਚਾਹੇ ਅਸੀਂ ਮਰ ਜਾਈਏ, ਪਰ ਇੱਥੋਂ ਨਹੀਂ ਉਹ ਕਿਤੇ।
ਹੁਣ ਜਥੇਬੰਦੀਆਂ ਦਿੱਲੀ ਪਹੁੰਚਣਾ।
ਦਿੱਲੀ ਪਹੁੰਚਾਂਗੇ। ਪਹੁੰਚਾਂਗੇ, ਹਾਂ ਜੀ।
ਦਿੱਲੀ ਪਹੁੰਚਣਾ, ਜ਼ਰੂਰ ਪਹੁੰਚਣਾ। ਜਥੇਬੰਦੀਆਂ ਆਪਣਾ ਫੈਸਲਾ ਲੈ ਰਹੀਆਂ। ਉਪਰਾਲੀ ਤੋਂ, ਜ਼ਿਲ੍ਹਾ ਰੋਪੜ ਤੋਂ ਪਹੁੰਚੇ ਹੋਏ ਆ ਕਿਸਾਨ ਵਿੰਗਾਂ ਦੇ ਸਾਥੀ। ਕੀ ਸ਼ੁਭ ਨਾਮ ਜੀ ਆਪਣਾ?
ਮੇਰਾ ਨਾਮ ਦਲਜੀਤ ਸਿੰਘ ਜੀ, ਜ਼ਿਲ੍ਹਾ ਜਥੇਦਾਰ ਭਾਰਤ ਸਿੰਘ, ਲੱਖੋਵਾਲ, ਪਟਿਆਲਾ ਜੀ।
ਲੱਖੋਵਾਲ ਪਟਿਆਲਾ ਤੋਂ। ਹਾਂਜੀ। ਤੇ ਹੁਣ ਅੱਗੇ ਇੱਥੇ ਹੀ ਬੈਠਣਾ ਜਾਂ ਅੱਗੇ ਵੀ ਵਧਣਾ ਹੈ ਜੀ?
ਵੇਖੋ ਜੀ, ਜੋ ਵੀ ਸਾਡੀ ਹਾਈ ਕਮਾਂਡ, ਜਥੇਬੰਦੀਆਂ ਸਾਂਝਾ ਜਿਹੜਾ ਅੰਦੋਲਨ ਚੱਲ ਰਿਹਾ, ਸਾਡੀ ਕੋਸ਼ਿਸ਼ ਸ਼ਾਂਤਮਈ ਇਹਨੂੰ ਅੱਗੇ ਵਧਣਾ। ਜੋ ਵੀ ਫੈਸਲਾ ਲੈਣਗੇ ਉੱਤੇ ਫੁੱਲ ਚੜ੍ਹਾਵਾਂਗੇ। ਅਸੀਂ ਟ੍ਰੇਲਰ ਪਿੱਛੇ ਦਿਖਾਏ ਇਹਨਾਂ ਨੂੰ, ਜਿੰਨੇ ਵੀ ਬੈਰੀਅਰ ਇਹਨਾਂ ਨੇ ਜ਼ੋਰ ਲਾ ਲਿਆ, ਚਾਹੇ ਸ਼ੰਭੂ ਵਾਲਾ, ਚਾਹੇ ਡੱਬਵਾਲੀ ਵਾਲਾ, ਚਾਹੇ ਖਨੌਰੀ ਵਾਲਾ, ਚਾਹੇ ਕੁਰੂਕਸ਼ੇਤਰ ਵਾਲਾ, ਚਾਹੇ ਪਿੱਛੇ ਸੋਨੀਪਤ ਵਾਲੇ ਆ, ਸੜਕਾਂ ਪੁੱਟ ਕੇ ਵੇਖ ਲਈਆਂ, ਸਾਡੀ ਪਰਖ ਵੇਖ ਲਈ ਇਹਨਾਂ ਨੇ। ਉਹ ਟ੍ਰੇਲਰ ਅਸੀਂ ਪਿੱਛੇ ਦਿਖਾ ਚੁੱਕੇ ਆ। ਅਸੀਂ ਸਾਰੇ ਬੈਰੀਕੇਡ ਤੋੜ ਕੇ ਆਵਾਂਗੇ। ਆ ਚੁੱਕੇ ਆ।
ਅੱਗੇ ਵਧੋਗੇ ਫਿਰ?
ਇਹ ਵੀ ਤੋੜਾਂਗੇ ਜੇ ਸਾਡੀ ਕੋਈ ਨਾ ਸੁਣਵਾਈ ਹੋਈ, ਪਰ ਅਸੀਂ ਚਾਹੁੰਦੇ ਕਿ ਸਾਡੀ ਸ਼ਾਂਤਮਈ ਗੱਲ ਜਿਹੜੀ ਅੱਗੇ ਵਧੇ।
ਅੱਗੇ ਵਧੇ ਸ਼ਾਂਤਮਈ। ਕੀ ਕਹਿਣਾ ਚਾਹੁੰਦੇ ਜੀ?
ਕੀ ਸ਼ੁਭ ਨਾਮ ਹੈ ਜੀ?
ਅਮਰਜੀਤ ਸਿੰਘ ਰੜਾ, ਦੁਆਬਾ ਕਿਸਾਨ ਕਮੇਟੀ, ਪੰਜਾਬ।
ਥੋੜਾ ਮੇਰਾ ਤਾਰ ਟੁੱਟੀ ਵੀ ਆ ਫੋਨ ਦੀ। ਕੀ ਸ਼ੁਭ ਨਾਮ ਦੱਸਿਆ ਆਪਣਾ?
ਅਮਰਜੀਤ ਸਿੰਘ ਰੜਾ, ਦੁਆਬਾ ਕਿਸਾਨ ਕਮੇਟੀ, ਪੰਜਾਬ।
ਅਮਰਜੀਤ ਜੀ, ਇੱਥੇ ਰੁਕ ਗਿਆ ਸੰਘਰਸ਼ ਆ ਕੇ ਆਪਣਾ, ਬੈਠੇ ਹੋ ਤੇ ਕੀ ਅੱਗੇ ਵਿਉਂਤਬੰਦੀ ਹੋ ਰਹੀ ਹੈ ਜਾਣ ਦੀ?
ਦੇਖੋ ਜੀ, ਸੰਘਰਸ਼ ਕਰਦੇ ਹੀ ਆਏ ਆ ਤੇ ਪਿੱਛੇ ਵੀ ਹਰਿਆਣਾ ਸਰਕਾਰ ਦੀ ਜਿਹੜੀ ਬੀਜੇਪੀ ਸਰਕਾਰ ਆ, ਖੱਟੜ ਸਰਕਾਰ ਆ, ਇੰਨੀਆਂ ਰੋਕਾਂ ਲਾਉਣ ਦੇ ਬਾਵਜੂਦ ਅਸੀਂ ਟੱਪਦੇ ਇੱਥੇ ਪਹੁੰਚੇ ਆ ਔਰ ਸੰਘਰਸ਼ ਕਰਾਂਗੇ ਜਿੰਨਾ ਸਾਨੂੰ ਹੁਕਮ ਹੋਊਗਾ। 30 ਕਿਸਾਨ ਜਥੇਬੰਦੀਆਂ ਦੇ ਜਿਹੜੇ ਮੋਹਰੀ ਹੈ, ਉਹ ਉਸੇ ਤਰ੍ਹਾਂ ਦੇ ਹੁਕਮ ਨੂੰ ਅਸੀਂ ਕਬੂਲ ਕਰਾਂਗੇ। ਔਰ ਜੇਕਰ ਕਹਿਣਗੇ ਹੁਣੇ ਹੀ ਇਹ ਜਿਹੜੇ ਬਾਰਡਰ ਆ, ਇਹ ਤਾਰਾਂ ਆ, ਇਹ ਟੋਏ ਆ, ਕੰਡਿਆਲੀਆਂ ਤਾਰਾਂ, ਸਾਰਾ ਕੁਝ ਪੱਟ ਕੇ ਲਾਂਭੇ ਕਰ ਦਈਏ, ਤੇ ਸਾਡਾ ਚੁਟਕੀ ਦਾ ਕੰਮ ਆ, ਅਸੀਂ ਪੱਟ ਕੇ ਲਾਂਭੇ ਕਰ ਦਿਆਂਗੇ।
ਤੇ ਗੱਲ ਕਲੀਅਰ ਹੈ ਕਿ ਵੀ ਜੇਕਰ ਯੂਨੀਅਨਾਂ ਦਾ ਫੈਸਲਾ ਹੋ ਜਾਂਦਾ ਆਗੂਆਂ ਦਾ, ਤਾਂ ਇਹਦੇ 5 ਮਿੰਟ ਦੇ ਵਿੱਚ ਜੋ ਸਾਰੇ ਹੀ ਕਿਸਾਨ ਆਗੂ ਕਹਿ ਚੁੱਕੇ ਆ, ਉਹ ਮਸਲਾ ਹੱਲ ਕਰ ਦੇਣਗੇ ਤੇ ਅੱਗੇ ਆਪਣਾ ਪਹੁੰਚਣਗੇ। ਤੇ ਗੱਲ ਕਰਦੇ ਆ ਹੋਰ, ਦੇਖ ਸਕਦੇ ਹੋ ਤੁਸੀਂ ਸਾਥੀਆਂ ਨੂੰ। ਹਾਂਜੀ, ਹਾਂਜੀ। ਆਪਣਾ ਨਾਮ ਦੱਸੋ ਜੀ।
ਲਖਬੀਰ ਸਿੰਘ, ਅੰਮ੍ਰਿਤਸਰ ਤੋਂ ਜੀ।
ਅੰਮ੍ਰਿਤਸਰ ਤੋਂ। ਕੀ ਕਹਿਣਾ ਚਾਹੁੰਦੇ ਆ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਪਿਛਲੇ 5 ਮਹੀਨਿਆਂ ਤੋਂ ਇਹਨਾਂ ਖੇਤੀ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੀ ਆ ਉਹ ਲੜਾਈ ਸ਼ੁਰੂ ਕੀਤੀ ਆ। ਹਿੰਦੁਸਤਾਨ ਦੀ ਸਰਕਾਰ ਇੱਕ ਵਾਰੀ ਵੀ ਕਿਸਾਨਾਂ ਦੀ ਇਹ ਗੱਲ ਸੁਣਨ ਨੂੰ ਤਿਆਰ ਨਹੀਂ ਕਿ ਜਿਹੜੇ ਇਹ ਕਾਨੂੰਨ ਆ ਕਿਸਾਨਾਂ ਲਈ ਕਿਉਂ ਘਾਤਕ ਆ। ਅਸੀਂ ਇਸ ਕਰਕੇ ਪਿਛਲੇ 4 ਦਿਨ ਤੋਂ ਅੰਮ੍ਰਿਤਸਰ ਤੋਂ ਚੱਲ ਕੇ ਅੱਜ ਇੱਥੇ ਪਹੁੰਚੇ।
ਇੱਥੇ ਪਹੁੰਚੇ ਤੇ ਹੁਣ ਅੱਗੇ ਕੀ ਰੂਪਰੇਖਾ ਹੈਗੀ ਹੈ?
ਉਹ ਰੂਪਰੇਖਾ ਸਾਡੀ ਜਥੇਬੰਦੀਆਂ ਨੇ ਤੈਅ ਕਰਨੀ ਆ। ਸਾਡਾ ਪ੍ਰੋਗਰਾਮ ਸੀ, ਜੋ ਸਾਨੂੰ ਨਿਰਦੇਸ਼ ਸੀ ਵੀ ਜਿੱਥੇ ਵੀ ਪ੍ਰਸ਼ਾਸਨ ਰੋਕੂਗਾ, ਉੱਥੇ ਤੁਸੀਂ ਬੈਠ ਜਾਣਾ ਔਰ ਉੱਥੇ ਹੀ ਆਪਾਂ ਆਪਣਾ ਅੰਦੋਲਨ ਦਾ ਅਗਲਾ ਬਿਗਲ ਵਜਾ ਦੇਣਾ।
ਅਗਲਾ ਬਿਗਲ ਵਜਾ ਦੇਣਾ ਹੈਗਾ, ਠੀਕ ਹੈ ਗੱਲ।
ਮੈਂ ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ, ਸੂਬਾ ਕਮੇਟੀ ਮੈਂਬਰ। ਜਿਹੜੀ ਕੱਲ੍ਹ ਰੋਕਾਂ ਤੋੜਨ ਦੀ ਚੱਲੀ ਸੀ, ਅਸੀਂ ਪੁਰਅਮਨ ਕਿਸਾਨ ਜਥੇਬੰਦੀਆਂ ਦੇ ਕਹਿਣੇ ਸਾਡਾ ਐਜੀਟੇਸ਼ਨ ਚੱਲਿਆ ਆ ਰਿਹਾ ਔਰ ਕੱਲਾ ਪੰਜਾਬ ਦਾ ਨਹੀਂ ਰਹਿ ਗਿਆ, ਸਾਰੇ ਹਿੰਦੁਸਤਾਨ ਦਾ ਬਣ ਕੇ ਰਹਿ ਗਿਆ। ਤੇ ਹੁਣ ਜਿਹੜਾ ਕੋਈ ਵਿੱਚ ਜਿਹੜਾ ਭੜਕਾਹਟ ਪੈਦਾ ਕਰਨਗਾ, ਉਹ ਸਰਕਾਰਾਂ ਕਈ ਵਾਰੀ ਇਨਵੋਲਵ ਕਰ ਦਿੰਦੀਆਂ ਉਹਨਾਂ ਨੂੰ। ਅਸੀਂ ਉਹਨਾਂ ਦੇ ਪਿੱਛੇ ਨਹੀਂ ਲੱਗਣ ਵਾਲੇ। ਅਸੀਂ ਜੋ ਸਾਡੀਆਂ ਕਿਸਾਨ ਜਥੇਬੰਦੀਆਂ ਫੈਸਲਾ ਕਰਦੀਆਂ, ਉਸੇ ਮੁਤਾਬਕ ਪਿੰਡਾਂ ਤੋਂ ਲੜਾਈ ਕੱਢ ਕੇ ਦਿੱਲੀ ਤੱਕ ਲਿਆਂਦੀ ਆ। ਇਹਨੂੰ ਜਿੱਤ ਤੱਕ ਲਿਜਾਣਾ, ਜਿੰਨੇ ਚਿਰ ਜਿੱਤ ਨਾ ਹੋਈ, ਅਸੀਂ ਉੱਪਰਲੀ ਜਿਹੜੀ ਲੀਡਰਸ਼ਿਪ ਆ, ਉਹਦੇ ਹੁਕਮ ਮੁਤਾਬਕ।
ਹੁਕਮ ਮੁਤਾਬਕ। ਬਹੁਤ ਵਧੀਆ ਗੱਲ ਪ੍ਰਧਾਨ ਜੀ ਨੇ ਕਹੀ ਹੈ ਕਿ ਵੀ ਅਸੀਂ ਜੋ ਪਿੰਡਾਂ ਤੋਂ ਇਹ ਸੰਘਰਸ਼ ਲੈ ਕੇ ਆਏ ਆ ਦਿੱਲੀ ਤੱਕ, ਤੇ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪਰਸੋਂ ਦੇ ਪੰਜਾਬ ਮੇਰਾ ਨਾਮ ਰਾਣਾ ਆ, ਪਿੰਡ ਰੁੜਕੀ ਆ।
ਆਪਣਾ ਨਾਮ ਦੱਸੋ ਜੀ ਪਹਿਲਾਂ। ਪਿੰਡ ਰੁੜਕੀ ਜੀ।
ਡਿਸਟ੍ਰਿਕਟ ਜਲੰਧਰ।
ਜਲੰਧਰ, ਅੱਛਾ ਜੀ।
ਅਸੀਂ ਪਰਸੋਂ ਤੋਂ ਉੱਥੋਂ ਤੁਰੇ ਆ ਪੰਜਾਬ ਤੋਂ, ਅੱਜ ਅਸੀਂ ਇੱਥੇ ਆ ਕੇ ਬੈਠ ਗਏ ਆ। ਸਾਨੂੰ ਸਾਡੇ ਕਾਨੂੰਨ ਇਹ ਵਾਪਸ ਕਰਾ ਕੇ ਅਸੀਂ ਫੇਰ ਵਾਪਸ ਜਾਵਾਂਗੇ, ਨਹੀਂ ਤਾਂ ਇੱਥੇ ਹੀ ਬੈਠਾਂਗੇ। ਸਾਡਾ ਟਰਾਲੀ ਲੱਦੀ ਪਈ ਆ, ਹਰ ਇੱਕ ਫੈਸਿਲਿਟੀ ਆ ਵਿੱਚ, ਖਾਣ ਪੀਣ ਦਾ ਸਮਾਨ, ਗੈਸ, ਚੁੱਲ੍ਹਾ ਜੋ ਵੀ ਆ, ਸਾਰਾ ਅਸੀਂ ਨਾਲ ਲੈ ਕੇ ਇੱਥੇ ਆ ਗਏ।
ਜੇ ਹੁਣ ਯੂਨੀਅਨ ਦਾ ਫੈਸਲਾ ਹੋ ਜਾਂਦਾ ਵੀ ਅੱਗੇ ਵਧਣਾ, ਫਿਰ ਅੱਗੇ ਵਧੋਗੇ?
ਜੋ ਸਾਡੀ ਮੈਨੇਜਮੈਂਟ ਕਹੂਗੀ, ਸਾਡੇ ਸੀਨੀਅਰ ਲੀਡਰ ਕਹਿਣਗੇ, ਅਸੀਂ ਉਹਨਾਂ ਦੇ ਮੁਤਾਬਕ ਚੱਲਾਂਗੇ। ਜੇ ਕਹਿਣਗੇ ਇੱਥੇ ਬਹਿਣਾ, ਅਸੀਂ ਇੱਥੇ।
ਅਜੇ ਤੱਕ ਹਜੇ ਇਹ ਫੈਸਲਾ ਵੀ ਅਸੀਂ ਇੱਥੇ ਬੈਠੇ ਲਗਾਤਾਰ, ਚਾਹੇ ਰਾਤ ਪੈ ਜਾਵੇ, ਚਾਹੇ ਕੱਲ੍ਹ ਦੀ ਸਵੇਰ ਆ ਜਾਵੇ, ਚਾਹੇ 4 ਦਿਨ 5 ਦਿਨ ਬੈਠਣਾ ਪਵੇ, ਹਜੇ ਇੱਥੇ ਹੀ ਬੈਠਾਂਗੇ। ਕਿਉਂਕਿ ਜਿਹੜਾ ਹਾਈਵੇ ਆ ਇਹ, ਇਸ ਹਾਈਵੇ ਤੋਂ ਸਾਡੇ ਪੰਜਾਬ ਦਾ ਦੁੱਧ ਤੇ ਸਬਜ਼ੀਆਂ ਦਿੱਲੀ ਨੂੰ ਆਉਂਦੀਆਂ ਆ, ਅਸੀਂ ਇਹ ਬੰਦ ਕਰ ਦਿੱਤੀਆਂ ਆ। ਇਹ ਸਾਡੇ ਕੋਲ ਸਭ ਤੋਂ ਵੱਡੀ ਨਾੜ ਦਿੱਲੀ ਦੀ ਸਾਡੇ ਹੱਥ ਵਿੱਚ ਆਈ ਆ। ਇਸ ਕਰਕੇ ਅਸੀਂ ਅੱਗੇ ਨਹੀਂ ਹਜੇ ਵਧਣਾ ਚਾਹੁੰਦੇ, ਜਦੋਂ ਤੱਕ ਸਾਡੇ ਆਗੂ ਹੋਰ ਕੋਈ ਫੈਸਲਾ ਲੈ ਕੇ ਸਾਨੂੰ ਹੁਕਮ ਨਹੀਂ ਕਰਦੇ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ, ਮੈਂ ਰਣਧੀਰ ਸਿੰਘ, ਪਿੰਡ ਰੁੜਕੀ, ਡਿਸਟ੍ਰਿਕਟ ਜਲੰਧਰ ਤੋਂ ਬਿਲੋਂਗ ਕਰਦਾ। ਅਸੀਂ ਆ ਸਾਡੇ ਸਾਰੇ ਸੀਨੀਅਰ ਬੈਠੇ ਆ, ਸਾਡੇ ਤੋਂ ਹਾਈ ਕਮਾਂਡ ਦੇ ਜਥੇਬੰਦੀਆਂ ਬੈਠੇ, ਜੋ ਵੀ ਸਾਨੂੰ ਉਹ ਰਣਨੀਤੀ ਲੀਕ ਕੇ ਦੇਣਗੇ, ਅਸੀਂ ਉਹਦੇ ਮੁਤਾਬਕ ਚੱਲਾਂਗੇ, ਆਪ ਹੁਦਰੀਆਂ ਨਹੀਂ ਕਰਾਂਗੇ, ਕਿਉਂਕਿ ਇਸ ਸੰਘਰਸ਼ ਦੇ ਵਿੱਚ ਕਈ ਬੰਦੇ ਗਲਤ ਅਨਸਰ ਆ ਜਾਂਦੇ ਆ, ਉਹ ਮਾੜੀ ਮੋਟੀ ਛੇੜਛਾੜ ਕਰਕੇ ਆਪ ਪਰਾਂ ਉਰਾਂ ਹੋ ਜਾਂਦੇ ਆ, ਸੰਘਰਸ਼ ਸਾਰਾ ਬਦਨਾਮ ਹੋ ਜਾਂਦਾ। ਕਿਉਂਕਿ ਸਾਨੂੰ ਕੋਈ 4 ਮਹੀਨੇ ਰੋਡ ਤੇ ਬੈਠੇ ਨੂੰ ਹੋ ਗਏ ਆ। ਅਸੀਂ ਹਰ ਇੱਕ ਚੀਜ਼ ਬਹੁਤ ਸੋਚ ਸਮਝ ਕੇ ਕਰਦੇ ਆ, ਕਿਉਂਕਿ ਅਸੀਂ ਇਸੇ ਦੇਸ਼ ਦੇ ਵਾਸੀ ਆ। ਕਿਸੇ ਵੀ ਚੀਜ਼ ਦੀ ਤੋੜ ਫੋੜ ਕਰਨੀ ਜਾਂ ਕਿਸੇ ਦਾ ਨੁਕਸਾਨ ਪਹੁੰਚਾਉਣਾ, ਉਹ ਸਾਡਾ ਅਧਿਕਾਰ ਨਹੀਂ ਹੈਗਾ।
ਅਧਿਕਾਰ ਨਹੀਂ ਹੈਗਾ। ਤੇ ਕਿਸਾਨ ਕਹਿ ਰਹੇ ਹੈ ਕਿ ਵੀ ਜੋ ਅਸੀਂ ਬਹੁਤ ਸ਼ਾਂਤੀ ਦੇ ਨਾਲ ਆਪਣੇ ਜੋ ਆਗੂਆਂ ਦੀ ਹੁਕਮ ਹੈ, ਜੋ ਅਜੇ ਉਹ ਆਉਣੇ ਬਾਕੀ ਨੇ, ਤੇ ਜਦੋਂ ਇਹ ਹੁਕਮ ਉਹਨਾਂ ਨੂੰ ਮਿਲ ਜਾਂਦੇ ਆ ਤਾਂ ਉਹ 2 ਮਿੰਟ ਨਹੀਂ ਲਾਉਣਗੇ। ਇਹ ਜੋ ਵੀ ਹੈ ਸਾਰਾ ਆਪਣਾ। ਇੱਕ ਮਿੰਟ। ਹਾਂ ਬਈ।
ਮੈਂ ਸੰਤੋਖ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਸੂਬਾ ਕਮੇਟੀ ਮੈਂਬਰ ਹਾਂ ਜੀ।
ਸੰਧੂ ਸਾਹਿਬ, ਫਿਰ ਹੁਣ ਇੱਥੇ ਕੀ ਵਿਚਾਰ ਚੱਲ ਰਹੀ ਹੈ? ਇੱਥੇ ਰੋਕ ਲਿਆ ਗਿਆ ਹੈਗਾ।
ਵਿਚਾਰ ਇਹ ਆ ਵੀ ਸਾਡੀਆਂ ਜਿਹੜੀਆਂ ਸਾਰੀਆਂ ਸਟੇਟ ਕਮੇਟੀਆਂ, ਸਾਰੀਆਂ ਜਥੇਬੰਦੀਆਂ ਦੀਆਂ ਇੱਥੇ ਆਈਆਂ ਆ। ਜੋ ਸਾਨੂੰ ਉਹ ਮੀਟਿੰਗ ਕਰ ਰਿਹਾ, ਜੋ ਫਰਮਾਨ ਕਰਨਗੇ, ਉਹ ਉਸ ਹਿਸਾਬ ਨਾਲ ਅਸੀਂ ਚੱਲਾਂਗੇ, ਕਿਉਂਕਿ ਸਾਡੀ ਜਿਹੜੀ ਫੌਜ ਹੈ, ਡਿਸਪਲਿਨ ਫੌਜ ਆ, ਇਹ ਆਮ ਮਹਾਰੀ ਫੌਜ ਨਹੀਂ ਹੈ। ਜੋ ਲੀਡਰਸ਼ਿਪ ਨੇ ਕਹਿਣਾ, ਅਸੀਂ ਉਹਦੇ ਮੁਤਾਬਕ ਚੱਲਣਾ, ਕਿਉਂਕਿ ਇੱਥੇ 2 ਦਿਨ ਲੱਗਣ, 4 ਦਿਨ ਲੱਗਣ, ਅਸੀਂ 4-4 ਮਹੀਨੇ ਦਾ ਰਾਸ਼ਨ ਲੈ ਕੇ ਆਏ ਆ। ਸਾਡੀਆਂ ਟਰਾਲੀਆਂ ਜਾ ਕੇ ਦੇਖ ਲਓ, ਭਰੀਆਂ ਪਈਆਂ ਰਾਸ਼ਨ ਦੇ ਨਾਲ। ਇਸ ਕਰਕੇ ਪਿੱਛੇ ਸਾਡਾ ਰਾਸ਼ਨ ਹੱਲੇ ਹੋਰ 6-6 ਮਹੀਨੇ ਦਾ ਗੁਰਦੁਆਰੇ ਨੇ ਇਕੱਠਾ ਕੀਤਾ ਪਿਆ। ਉਹ ਸਾਥੀ ਅਸੀਂ ਬੀ ਟੀਮ ਛੱਡ ਕੇ ਆਏ ਆ, ਉਹ ਮਗਰ ਲੈ ਕੇ ਆਉਣਗੇ, ਕਿਉਂਕਿ ਜੇ ਅਸੀਂ 2-2 ਮਹੀਨੇ ਟੋਲ ਪਲਾਜ਼ਾ ਤੇ ਰੇਲਾਂ ਤੇ ਬਹਿ ਸਕਦੇ ਆ, ਆਹ ਤਾਂ ਸਾਡੇ ਲਈ ਹੁਣ ਦਸੇ ਗੇਟ ਅਸੀਂ ਦਿੱਲੀ ਦੇ ਘੇਰ ਲਏ ਆ ਔਰ ਦਿੱਲੀ ਨੂੰ ਅਸੀਂ ਦੱਸ ਦੇਵਾਂਗੇ ਵੀ ਕੀ ਭਾਅ ਵਿਕਦੀ ਆ। ਜਿਹੜੇ ਕਾਲੇ ਕਾਨੂੰਨ ਬਣਾਏ ਆ ਲੋਕਾਂ ਦੇ ਖਿਲਾਫ, ਕਿਸਾਨਾਂ, ਮਜ਼ਦੂਰਾਂ, ਮਿਹਨਤੀ ਲੋਕਾਂ ਦੇ ਖਿਲਾਫ, ਔਰ ਵਾਪਸ ਕਰਾ ਕੇ ਸਾਹ ਲਵਾਂਗੇ। ਇਹ ਜਿਹੜਾ ਮੋਦੀ ਦੀ ਤਾਨਾਸ਼ਾਹੀ ਹਕੂਮਤ ਆ, ਇਹਨੂੰ ਝੁਕਾ ਕੇ ਸਾਹ ਲਵਾਂਗੇ।
ਸੰਧੂ ਸਾਹਿਬ ਨੇ ਕਿਹਾ ਵੀ ਇਹਨੂੰ ਝੁਕਾ ਕੇ ਦਮ ਲਵਾਂਗੇ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਜੇ ਹੁਣ ਇੱਥੇ ਰੋਕ ਅੱਗੇ ਕੋਈ ਫੈਸਲਾ ਹੁੰਦਾ ਜਾਣ ਦਾ, ਤਾਂ ਫਿਰ ਤੁਸੀਂ ਇਹ ਜੋ ਨਾਕਾਬੰਦੀ ਹੋਈ ਹੈ, ਇਹਨੂੰ ਫਿਰ ਜਿਵੇਂ ਪਿੱਛੇ ਸ਼ੰਭੂ ਬੈਰੀਅਰ ਤੇ ਤੋੜਿਆ, ਇਦਾਂ ਹੀ ਫਿਰ ਇਹ ਕਾਰਵਾਈ ਨੂੰ ਅੰਜਾਮ ਦੋਗੇ?
ਮੈਂ ਜਸਵਿੰਦਰ ਸਿੰਘ ਢੇਸੀ, ਜਮਹੂਰੀ ਕਿਸਾਨ ਸਭਾ ਪੰਜਾਬ। ਇਹ ਜੋ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਦਾ ਫੈਸਲਾ ਹੋਣਾ, ਉਹਦੇ ਮੁਤਾਬਕ ਅਸੀਂ ਕਰਨਾ। ਅਸੀਂ ਮੰਨ ਲਓ ਵੀ ਜੇ ਉਹ ਸਾਨੂੰ ਕਹਿਣਗੇ ਤੋੜਨਾ, ਅਸੀਂ ਤੋੜਨਾ। ਜੇ ਉਹ ਕਹਿਣਗੇ ਦਿੱਲੀ ਨੂੰ ਘੇਰਾ ਪਾਉਣਾ, ਅਸੀਂ ਇੱਥੇ ਬੈਠਣਾ, ਅਸੀਂ ਇੱਥੇ ਬੈਠਣਾ। ਅਸੀਂ ਇਹ ਚਾਹੁੰਦੇ ਹਾਂ ਵੀ 4 ਮਹੀਨੇ ਤੋਂ ਜਿਹੜਾ ਪੰਜਾਬ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਜਿਹੜਾ ਇਹ ਮੋਰਚਾ ਚੱਲਿਆ ਆ, ਉਸ ਮੋਰਚੇ ਨੂੰ ਪੀਸਫੁਲ ਜਿੱਦਾਂ ਚੱਲਿਆ, ਉਹਨੂੰ ਅਸੀਂ ਜਿੱਤ ਹੀ ਲੈ ਕੇ ਜਾਣਾ। ਇਸ ਕਰਕੇ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦੇ ਆ ਵੀ ਕੋਈ ਸ਼ਰਾਰਤੀ ਬੰਦੇ ਹੋ ਸਕਦੇ ਆ ਵੀ ਇੱਧਰ ਆਓ, ਇੱਧਰ ਆਓ, ਨਹੀਂ, ਸਾਡਾ ਇੱਕੋ ਇੱਕ ਨਿਸ਼ਾਨਾ 31 ਕਿਸਾਨ ਜਥੇਬੰਦੀਆਂ ਦਾ ਵੀ ਜਿਹੜੇ ਕਾਲੇ ਕਾਨੂੰਨ ਆ, ਉਹਨਾਂ ਨੂੰ ਅਸੀਂ ਵਾਪਸ ਕਰਾਉਣਾ ਆ। ਜਿੰਨਾ ਚਿਰ ਵਾਪਸ ਨਹੀਂ ਹੁੰਦਾ, ਓਨਾ ਚਿਰ ਇਹ ਸੰਘਰਸ਼ ਜਿਹੜਾ ਜਾਰੀ ਰਹਿਣਾ, ਕਿਉਂਕਿ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਆ, ਉਹ ਖਤਮ ਹੋ ਰਿਹਾ। ਜਿਹੜੇ ਕਾਲੇ ਕਾਨੂੰਨ ਆ, ਇਹ ਇਕੱਲੇ ਕਿਸਾਨ ਦੇ ਨਹੀਂ, ਸਮੁੱਚੇ ਇਨਸਾਨ ਦੀ ਮੌਤ ਦੇ ਵਾਰੰਟ ਆ ਜਿਹੜੇ। ਇਸ ਕਰਕੇ ਜਿਹੜਾ ਮੋਰਚਾ ਚੱਲਿਆ, ਸਾਰਾ ਪੰਜਾਬ ਦੇ ਹਰ ਵਰਗ ਦੀ ਇਹਨੂੰ ਸਪੋਰਟ ਆ, ਪੂਰੇ ਭਾਰਤ ਦੀ ਸਪੋਰਟ ਆ। ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਜਿਹੜੇ ਪੰਜਾਬੀ ਵੀਰ ਆ, ਗੋਰੇ ਵੀਰ ਆ, ਸਾਰਿਆਂ ਦੀ ਇਹਨੂੰ ਸਪੋਰਟ ਆ। ਇਸ ਕਰਕੇ ਜਿੱਤ ਲੈ ਕੇ ਜਾਵਾਂਗੇ।
ਇਹ ਜਿਹੜੀਆਂ ਮੋਦੀ ਨੇ ਕੇਂਦਰ